ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਸਰਹਿੰਦ ਸਰਹਿੰਦ ਸਬਜ਼ੀ ਮੰਡੀ ਦੇ ਵਿੱਚ। ਇੱਥੇ ਸਾਫ਼ ਸਫਾਈ ਨਾ ਹੋਣ ਕਾਰਨ ਮੰਡੀ ਦੇ ਆਲੇ ਦੁਆਲੇ ਕੂੜੇ ਦੇ ਢੇਰ ਲੱਗੇ ਹੋਏ ਨੇ, ਬਦਬੂ ਮਾਰ ਰਹੀ ਹੈ। ਤੁਸੀਂ ਵੇਖੋ ਕਿਵੇਂ ਕੂੜੇ ਦੇ ਢੇਰ ਲੱਗੇ ਹੋਏ ਨੇ, ਬਦਬੂ ਮਾਰ ਰਹੀ ਹੈ। ਸਬਜ਼ੀਆਂ ਵਗੈਰਾ, ਲਿਫਾਫੇ ਵਗੈਰਾ ਜੋ ਸੁੱਟੇ ਜਾਂਦੇ ਨੇ, ਉਹਨਾਂ ਦੇ ਕਾਰਨ ਗੰਦਗੀ ਫੈਲੀ ਹੋਈ ਹੈ, ਜਿਸ ਦੇ ਕਾਰਨ ਭਿਆਨਕ ਬਿਮਾਰੀਆਂ ਫੈਲਣ ਦਾ ਖਦਸ਼ਾ ਵੀ ਬਣਿਆ ਹੋਇਆ ਹੈ। ਕੌਣ ਨੇ ਜਿਨ੍ਹਾਂ ਨੇ ਇਹ ਗੰਦਗੀ ਫੈਲਾਈ ਹੈ? ਕਿ ਜਿਨ੍ਹਾਂ ਨੇ ਵੀ ਇਹ ਗੰਦਗੀ ਫੈਲਾਈ ਹੈ, ਜਿਨ੍ਹਾਂ ਨੇ ਇਹ ਸਬਜ਼ੀਆਂ ਵਗੈਰਾ, ਲਿਫਾਫੇ ਵਗੈਰਾ ਨੂੰ ਸੁੱਟਿਆ ਹੈ, ਉਹਨਾਂ ਨੂੰ ਜੁਰਮਾਨਾ ਲੱਗਣਾ ਚਾਹੀਦਾ ਹੈ, ਜੋ ਬਿਮਾਰੀਆਂ ਨੂੰ ਸੱਦਾ ਦੇ ਰਹੇ ਨੇ। ਮੈਨੂੰ ਨਹੀਂ ਲੱਗਦਾ ਇਹ ਇਹ ਹਾਲ ਦੇਖ ਕੇ ਵੀ ਇੱਥੇ ਕਿਸੇ ਨੇ ਸਫਾਈ ਕੀਤੀ ਹੋਊਗੀ ਕਦੇ। ਪਰ ਦੇਖੋ ਕਿਵੇਂ ਸਬਜ਼ੀਆਂ ਸੁੱਟ ਕੇ ਅ, ਜਿਹੜੇ ਆ ਦੇਖੋ ਤਸਵੀਰਾਂ, ਇਹ ਸਬਜ਼ੀਆਂ ਸੁੱਟ ਕੇ ਕਿਵੇਂ ਇਹ ਗਲੀਆਂ ਸੜੀਆਂ ਉਹ ਉਹ ਗੰਦਗੀ ਫੈਲਾਈ ਜਾ ਰਹੀ ਹੈ, ਬਦਬੂ ਮਾਰ ਰਹੀ ਹੈ, ਖੜਨਾ ਮੁਸ਼ਕਲ ਹੈ। ਤੇ ਉੱਥੇ ਹੀ ਜਿਹੜੇ ਲਿਫਾਫੇ ਵਗੈਰਾ ਵੀ ਉਹ ਵੀ ਸੁੱਟੇ ਗਏ ਨੇ, ਉਹ ਵੀ ਇਹ ਇੱਕ ਬਿਮਾਰੀਆਂ ਨੂੰ ਸੱਦਾ ਦਿੱਤਾ ਜਾ ਰਿਹਾ ਹੈ। ਅ, ਕੌਣ ਨੇ ਇਹ ਜਿਨ੍ਹਾਂ ਨੇ ਗੰਦਗੀ ਫੈਲਾਈ ਹੈ ਤੇ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈ ਸਫਾਈ ਕਰਨ ਦੀ? ਮੈਨੂੰ ਨਹੀਂ ਲੱਗਦਾ ਉਹਨਾਂ ਨੇ ਕਦੇ ਇੱਥੇ ਅ, ਕੁਝ ਦਿਨਾਂ ਵਿੱਚ ਇੱਥੇ ਸਫਾਈ ਕੀਤੀ ਹੋਊਗੀ, ਨਹੀਂ ਕੀਤੀ ਹੋਣੀ, ਤਾਂ ਹੀ ਇੰਨੀ ਗੰਦਗੀ ਫੈਲੀ ਹੋਈ ਹੈ। ਜੇਕਰ ਸਮਾਂ ਰਹਿੰਦੇ ਸਫਾਈ ਕੀਤੀ ਹੁੰਦੀ ਤਾਂ ਗੰਦਗੀ ਨਹੀਂ ਫੈਲਦੀ। ਮੇਰੀ ਜਿਹੜੇ ਸੰਬੰਧਿਤ ਮਹਿਕਮੇ ਦੇ ਅਧਿਕਾਰੀ ਨੇ, ਉਹਨਾਂ ਨੂੰ ਬੇਨਤੀ ਹੈ ਵੀ ਇਸ ਗੰਦਗੀ ਨੂੰ ਇੱਥੋਂ ਸਾਫ਼ ਕਰਵਾਇਆ ਜਾਵੇ, ਸਫਾਈ ਕਰਾਈ ਜਾਵੇ, ਤਾਂ ਜੋ ਕੋਈ ਭਿਆਨਕ ਬਿਮਾਰੀ ਨਾ ਫੈਲ ਸਕੇ। ਤਸਵੀਰਾਂ ਵੇਖੋ ਕਿਵੇਂ ਗੰਦਗੀ ਇਹਦੀਆਂ ਤਸਵੀਰਾਂ ਨੇ, ਕਿਵੇਂ ਸਬਜ਼ੀਆਂ ਵਗੈਰਾ ਜੋ ਸੁੱਟੀਆਂ ਗਈਆਂ ਨੇ, ਉਹਨਾਂ ਦੇ ਨਾਲ ਜਿਹੜੀ ਗਲ ਸੜ ਕੇ ਅਹ, ਬਦਬੂ ਅਹ, ਮਾਰ ਰਹੀ ਹੈ, ਬੁਰਾ ਹਾਲ ਅਹ, ਹੋਇਆ ਪਿਆ ਹੈ। ਪਰ ਸੰਬੰਧਿਤ ਮਹਿਕਮੇ ਦੇ ਅਧਿਕਾਰੀ ਕਿੱਥੇ ਨੇ? ਕੀ ਕਦੇ ਮੰਡੀ 'ਚ ਗੇੜਾ ਨਹੀਂ ਮਾਰਦੇ? ਜੇਕਰ ਗ- ਮੰਡੀ 'ਚ ਗੇੜਾ ਮਾਰਦੇ ਨੇ, ਉਹਨਾਂ ਦਾ ਧਿਆਨ ਇਸ ਪਾਸੇ ਕਿਉਂ ਨਹੀਂ ਗਿਆ? ਇਸ ਗੰਦਗੀ ਨੂੰ ਚੁਕਾਇਆ ਜਾਵੇ, ਸਫਾਈ ਕਰਵਾਈ ਜਾਵੇ, ਤਾਂ ਜੋ ਕੋਈ ਭਿਆਨਕ ਬਿਮਾਰੀ ਨਾ ਫੈਲ ਸਕੇ। ਬਹੁਤ ਬੁਰਾ ਹਾਲ ਹੈ ਇਸ ਸਰਹਿੰਦ ਸਬਜ਼ੀ ਮੰਡੀ ਦੇ ਵਿੱਚ, ਸਫਾਈ ਨਾ ਹੋਣ ਕਾਰਨ ਅ, ਬਦਬੂ ਮਾਰ ਰਹੀ ਹੈ, ਇੱਥੇ ਖੜਨਾ ਵੀ ਮੁਸ਼ਕਲ ਹੋ ਰਿਹਾ ਹੈ। ਰੋਜ਼ਾਨਾ ਇੱਥੇ ਲੋਕ ਵੱਡੀ ਗਿਣਤੀ ਵਿੱਚ ਸਬਜ਼ੀ ਅ, ਖਰੀਦਣ ਦੇ ਲਈ ਆਉਂਦੇ ਨੇ, ਪਰ ਬਦਬੂ ਦੇ ਕਾਰਨ ਉਹ ਉਹਨਾਂ ਨੂੰ ਇਸ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਦੁ- ਦੁਬਾਰਾ ਫੇਰ ਮੈਂ ਸੰਬੰਧਿਤ ਮਹਿਕਮੇ ਦੇ ਉੱਚ ਅਧਿਕਾਰੀਆਂ ਨੂੰ ਬੇਨਤੀ ਕਰਦਾ ਹਾਂ ਵੀ ਜਿਹੜੀ ਸ- ਆਪਣੀ ਸਬਜ਼ੀ ਮੰਡੀ ਹੈ ਸਰਹਿੰਦ ਦੇ ਵਿੱਚ, ਤੁਰੰਤ ਸਫਾਈ ਕਰਾਈ ਜਾਵੇ।